ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak। Punjab ਦੀ ਧਰਤੀ ਦਾ ਇੱਕ ਉਹ ਵਿਸ਼ੇਸ਼ ਖਾਸ ਮੁੱਦਾ ਤੁਹਾਡੇ ਨਾਲ ਇੱਕ ਹੋਰ ਰੂਪ ਵਿੱਚ ਸਾਂਝਾ ਕਰ ਰਹੇ ਹਾਂ ਕਿ ਪੰਜਾਬ ਦੀ ਧਰਤੀ ਤੇ ਪ੍ਰਵਾਸੀ ਮਜ਼ਦੂਰਾਂ ਤੇ ਪੰਜਾਬੀਆਂ ਦਾ ਟਕਰਾਓ ਹੈ ਜਿਹੜਾ, ਉਹ ਇੱਕ ਅਜੀਬ ਕਿਸਮ ਦਾ ਰੂਪ ਧਾਰਨ ਕਰਦਾ ਜਾ ਰਿਹਾ, ਜਿੱਥੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਕਿਸਾਨ, ਸੋਸ਼ਲ ਵਰਕਰ, ਬਹੁਤ ਸਾਰੇ ਸਿਆਸੀ ਆਗੂ ਪੰਜਾਬ ਵਿੱਚ ਬਾਹਰਲੀਆਂ ਸਟੇਟਾਂ ਦੇ ਲੋਕਾਂ ਦਾ ਪੰਜਾਬ ਵਿੱਚ ਕੁਝ ਵੀ ਖਰੀਦਣ ਤੇ, ਜ਼ਮੀਨ ਜਾਇਦਾਦ ਖਰੀਦਣ ਤੇ ਲੋਕ ਮੰਗ ਆ ਜਿਹੜੀ ਰੋਕ ਲਾਉਣ ਦਾ ਜਿਹੜਾ ਮੰਗ ਕੀਤੀ ਜਾ ਰਹੀ ਹੈ। ਕਿਤੇ ਕਿਤੇ ਪੰਜਾਬ ਵਿੱਚ ਨਫ਼ਰਤ ਦਾ ਮਾਹੌਲ ਹੈ ਜਿਹੜਾ ਉਹ ਸਿਰਜਿਆ ਜਾ ਰਿਹਾ ਹੈ। ਕਿਤੇ ਕਿਤੇ ਪ੍ਰਵਾਸੀ ਮਜ਼ਦੂਰਾਂ ਨੇ ਪੰਜਾਬੀਆਂ ਨੂੰ ਆਪਣੇ ਹੱਦ ਦਰਜੇ ਤੱਕ ਖਿਲਾਫ ਕੀਤਾ ਹੋਇਆ ਹੈ। ਕਿਤੇ ਕਿਤੇ ਪ੍ਰਵਾਸੀ ਮਜ਼ਦੂਰ ਨੇ ਉਹ ਅਮਨ ਕਾਨੂੰਨ ਲਈ ਖਤਰਾ ਬਣਦੇ ਜਾ ਰਹੇ ਨੇ। ਕਿਤੇ ਕਿਤੇ ਪੰਜਾਬੀ ਦੇ ਵਿੱਚ, ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਉਹ ਪੰਜਾਬ ਦੇ ਵਿਕਾਸ ਦੇ ਜਾਮਨ ਵੀ ਬਣਦੇ ਨੇ ਅਤੇ ਪੰਜਾਬ ਵਿੱਚ ਮਿਹਨਤ ਕਰਕੇ ਆਪਣੇ ਆਪ ਨੂੰ ਪੱਕੇ ਤੇ ਪੈਰੀਂ ਸਥਾਪਿਤ ਕਰਨ ਦੇ ਯਤਨ ਵੀ ਨੇ ਜਿਹੜੇ ਉਹ ਕਰਦੇ ਦੇਖ ਦੇਖੇ ਜਾ ਰਹੇ ਨੇ। ਪਿਆਰੇ ਦੋਸਤੋ, ਪ੍ਰਵਾਸ ਇੱਕ ਕੁਦਰਤੀ ਵਰਤਾਰਾ ਹੈ। ਸਾਡੇ ਪਿਤਾ ਪੁਰਖੇ ਪ੍ਰਵਾਸ ਕਰਕੇ ਕੈਨੇਡਾ ਚਲੇ ਗਏ, ਉੱਥੇ ਸਥਾਪਿਤ ਹੋ ਗਏ। ਬਹੁਤ ਸਾਰੇ ਵੱਡੇ ਪਰਿਵਾਰ ਨੇ ਉੱਥੇ ਚੋਣਾਂ ਲੜ ਕੇ ਐਮ ਐਲ ਏ, ਵਿਧਾਇਕ, ਮੰਤਰੀ ਬਣੇ ਨੇ। ਪ੍ਰਵਾਸ ਇਸ ਹੱਦ ਤੱਕ ਵੀ ਇਸ ਹੱਦ ਤੱਕ ਵੀ ਹੈ ਕਿ ਸਾਡੇ ਬੱਚੇ ਵੱਡੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ, ਜਾਂ ਇਹ ਕਹਿ ਲਓ ਵੱਖ-ਵੱਖ ਸਟੇਟਾਂ ਵਿੱਚ ਪੰਜਾਬੀ ਜਾ ਕੇ ਵੱਡੇ ਕਾਰੋਬਾਰ ਸਥਾਪਿਤ ਕਰਨ ਵਾਲੇ ਪਾਸੇ ਕਿਤੇ ਕਿਤੇ ਨਕਸਲੀ ਵਿਤਕਰੇ ਦਾ ਸਾਹਮਣਾ ਵੀ ਕਰਨਾ ਪੈਂਦਾ। ਪਰ ਪੰਜਾਬ ਦੀ ਧਰਤੀ 'ਤੇ ਪ੍ਰਵਾਸ ਅਤੇ ਪੰਜਾਬੀਆਂ ਦਾ ਟਕਰਾਓ ਹੈ ਜਿਹੜਾ, ਉਹਦੇ ਵਿੱਚ ਇੱਕ ਸਮਰਾਲਾ ਸਬ ਡਿਵੀਜ਼ਨ ਦਾ ਪਿੰਡ ਹੈ, ਪਿੰਡ ਦਾ ਨਾਮ ਹੈ ਬੰਬ। ਇਸ ਪਿੰਡ ਦੇ ਵਿੱਚੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਇੱਥੇ ਇੱਕ ਪ੍ਰਵਾਸੀ ਮਜ਼ਦੂਰ ਖੇਤਾਂ ਦੇ ਵਿੱਚ ਕੰਮ ਕਰਦਾ ਸਾਨੂੰ ਮਿਲਦਾ, ਨਾਮ ਹੈ ਸੰਜੀਤਾ। ਸਪਰੇਅ ਕਰਦਾ, ਸਪਰੇਅ ਦੀ ਟੈਂਕੀ ਭਰਨ ਵਾਸਤੇ ਜਦੋਂ ਆਇਆ ਸੀ, ਉਹਦੇ ਨਾਲ ਗੱਲ ਕੀਤੀ, ਪੁੱਛਿਆ ਕਿ ਤੂੰ ਕਿੰਨੀ ਦੇਰ ਤੋਂ ਪੰਜਾਬ ਵਿੱਚ ਕੰਮ ਕਰਦਾ ਹੈ? ਉਹ ਕਹਿੰਦਾ ਮੈਂ ਛੋਟਾ ਹੁੰਦਾ ਪੰਜਾਬ ਵਿੱਚ ਆ ਗਿਆ ਸੀ ਅਤੇ ਕਾਫੀ ਪੰਜਾਬੀ ਵੀ ਬੋਲਦਾ। ਕਹਿੰਦਾ ਮੈਂ ਇਸ ਵੇਲੇ ਚਾਲੀ ਕਿੱਲਿਆਂ ਦੀ ਖੇਤੀ ਕਰਦਾ, ਮੇਰਾ ਸਰਦਾਰ, ਮੇਰਾ ਮਾਲਕ ਆ ਜਿਹੜਾ, ਉਹ ਇਸ ਵੇਲੇ ਕੈਨੇਡਾ ਦੇ ਵਿੱਚ ਰਹਿੰਦਾ, ਉਹਨੇ ਕੈਨੇਡਾ ਤੋਂ ਹਲੇ ਵਾਪਸ ਆਉਣਾ, ਕੈਨੇਡਾ ਗਿਆ ਹੋਇਆ, ਅਤੇ ਮੈਂ ਚਾਲੀ ਕਿੱਲਿਆਂ ਦਾ ਕੰਮ ਆ ਜਿਹੜਾ ਉਹ ਇਕੱਲਾ ਸਾਂਭਦਾ। ਹੈਰਾਨੀ ਹੁੰਦੀ ਹੈ ਕਈ ਵਾਰ ਮਿਹਨਤ ਮੁਸ਼ੱਕਤ ਦੇ ਵਿੱਚੋਂ ਜਦੋਂ ਮਨੁੱਖ ਕੋਈ ਲੋਹਾ ਬਣ ਕੇ ਨਿਕਲਦਾ ਅਤੇ ਉਹਦੀ ਕਲਾ ਦਾ ਮੁੱਲ ਪੈਂਦਾ। ਪੁੱਛਿਆ ਕਿ ਤੈਨੂੰ ਖਾਣ ਪੀਣ ਨੂੰ ਕੌਣ ਦਿੰਦਾ? ਕਹਿੰਦਾ ਜੀ ਸਰਦਾਰ ਜੀ ਸਾਰਾ ਖਰਚਾ ਮੇਰਾ ਕਰਦੇ ਨੇ, ਮੈਨੂੰ ਤਨਖਾਹ ਦਿੰਦੇ ਨੇ ਇੱਕ ਮਹੀਨੇ ਦੀ ਪੰਦਰਾਂ ਹਜ਼ਾਰ, ਮੇਰੇ 'ਤੇ ਫੇਥ ਕਰਦੇ ਨੇ, ਵਿਸ਼ਵਾਸ ਕਰਦੇ ਨੇ, ਕਦੇ ਮੈਂ ਉਹਨਾਂ ਦਾ ਵਿਸ਼ਵਾਸ ਨਹੀਂ ਟੁੱਟਣ ਦਿੱਤਾ।
ਉਹ ਕਹਿੰਦਾ ਮੈਂ ਟੈਕਨੀਕਲੀ ਭਾਵੇਂ ਆਲੂਆਂ ਦੀ ਖੇਤੀ ਆ, ਭਾਵੇਂ ਕਣਕ ਆ, ਭਾਵੇਂ ਹਰਾ ਚਾਰਾ, ਭਾਵੇਂ ਖਾਣ ਪੀਣ ਵਾਲੀਆਂ ਸਬਜ਼ੀਆਂ, ਭਾਵੇਂ ਕੋਈ ਵੀ ਖੇਤਾਂ ਦੇ ਵਿੱਚ ਉਪਜ ਹੁੰਦੀ ਹੈ, ਮੈਂ ਟੈਕਨੀਕਲੀ ਬਹੁਤ ਡੂੰਘਾਈ ਨਾਲ ਉਹਦਾ ਇੱਕ ਤਰ੍ਹਾਂ ਦਾ ਡਾਕਟਰ ਹਾਂ। ਮੈਨੂੰ ਪਤਾ ਕਿ ਕਿਹੜੀ ਦਵਾਈ ਕਦੋਂ ਪੈਣੀ ਆ, ਕਿਹੜੀ ਸਪਰੇਅ ਕਦੋਂ ਕਰੀ ਜਾਣੀ ਹੈ ਤੇ ਕਿਹੜੀ ਚੀਜ਼ ਦੀ ਸੰਭਾਲ ਕਿੱਦਾਂ ਕਰਨੀ ਹੈ।
तो हम लोग डॉक्टर के डॉक्टर नहीं होता, वैसे जानता है इसका इसके बारे में नस नस का काम, आलू का, कोई भी फसल का।
ਅੱਛਾ।
आलू, मक्की, गन्ना, जीरी।
ਅੱਛਾ।
कोई भी फसल का काम करवा लो, एकदम वन ए से लेकर जेड तक।
ਅੱਛਾ।
आपे दवा ले आता हूँ, आपे मारता हूँ, मेरे तो कोई देता नहीं, ले आके ਤੁਹਾਡੇ ਸਾਹਮਣੇ तो बनाया।
ਤੇ ਅਸੀਂ ਉਹਨੂੰ ਪੁੱਛਿਆ ਕਿ ਇਸ ਵੇਲੇ ਤੇਰੇ ਆਲੂ ਨੇ ਜਿਹੜੇ ਇਹਨਾਂ ਦੇ ਉੱਤੇ ਸੈਕਿੰਡ ਸਪਰੇਅ ਤੂੰ ਕਰ ਰਿਹਾ ਤੇ ਇਹ ਕਿੱਡੇ ਕਿੱਡੇ ਕੁ ਹੋ ਗਏ ਹੋਣਗੇ, ਤੇ ਉਹਨੇ ਦੱਸਿਆ ਕਿ ਇਹ ਆਂਡੇ ਦੇ ਆਕਾਰ ਦੇ ਆਲੂ ਨੇ। ਤੇ ਕਾਹਲੀ ਨਾਲ ਉਹ ਖੇਤ 'ਚ ਗਿਆ, ਉਹਨੇ ਪੱਟ ਕੇ ਦਿਖਾਇਆ, ਸੱਚਮੁੱਚ ਉਹ ਆਲੂ ਆਂਡੇ ਦੇ ਆਕਾਰ ਦੇ ਸਨ।
दवाई है, इसका साइज अब हो गया होगा सरदार जी, अंडा साइज हो गया होगा आलू का, पंद्रह रोज में खनने वाला हो जाएगा।
कि-
आज आपको बताता।
ਆਓ ਹੁਣ ਆਈਏ ਯੋਗਤਾ ਤੇ। ਜਦੋਂ ਸੰਜੀਤਾ ਵਰਗੇ ਲੋਕ ਪਿਛਲੇ ਵੀਹ ਵੀਹ ਸਾਲਾਂ ਤੋਂ ਪੰਜਾਬ ਦੀ ਧਰਤੀ ਤੇ ਆ ਕੇ ਆਪਣੀ ਮਿਹਨਤ ਮੁਸ਼ੱਕਤ ਨਾਲ, ਆਪਣੀ ਕਲਾ ਨਾਲ ਪੰਜਾਬੀਆਂ ਦੇ ਦਿਲਾਂ ਵਿੱਚ ਥਾਂ ਬਣਾਉਂਦੇ ਨੇ ਤੇ ਉਹਨਾਂ ਤੇ ਪੰਜਾਬੀਆਂ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੁੰਦਾ, ਤੇ ਉਹਨਾਂ ਦੇ ਆਸਰੇ ਚਾਲੀ ਕਿੱਲਿਆਂ ਦੀ ਖੇਤੀ ਜਾਂ ਘਰ ਛੱਡ ਕੇ ਪੰਜਾਬੀ ਭਰਾ ਪ੍ਰਵਾਸ ਭਰ ਜਾਂਦੇ ਨੇ, ਕੈਨੇਡਾ ਵੀ ਜਾ ਆਉਂਦੇ ਨੇ, ਕਿਉਂਕਿ ਇੱਕ ਭਰੋਸਾ, ਮਿਹਨਤ ਦੇ ਵਿੱਚੋਂ ਹਮੇਸ਼ਾ ਭਰੋਸਾ। ਪਰੰਤੂ ਜਦੋਂ ਕੋਈ ਹਿੰਸਕ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਉਹਨਾਂ ਨਾਲ ਪੰਜਾਬੀਆਂ ਨੂੰ ਨਫ਼ਰਤ ਵੀ ਹੋ ਜਾਂਦੀ ਹੈ। ਅ ਪਿੰਡ ਬੰਬ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੀ ਇਹ ਮਿਸਾਲ, ਅ, ਇੱਕ ਪ੍ਰਵਾਸੀ ਮਜ਼ਦੂਰ ਚਾਲੀ ਕਿੱਲਿਆਂ ਦੀ ਖੇਤੀ ਮਾਲਕ ਛੱਡ ਕੇ ਉਹ ਕੁਝ ਸਮੇਂ ਵਾਸਤੇ ਕੈਨੇਡਾ ਗਿਆ ਹੈ ਤੇ ਪਿੱਛੋਂ ਸਾਰੀ ਖੇਤੀ, ਕਣਕ, ਆਲੂ ਜਾਂ ਹਰਾ ਚਾਰਾ, ਸਬਜ਼ੀਆਂ ਜੋ ਵੀ ਆ, ਤੇ ਉਹਨੂੰ ਇਕੱਲਾ ਇਹ ਸੰਜੀਤਾ ਨਾਮ ਦਾ ਅ, ਪ੍ਰਵਾਸੀ ਮਜ਼ਦੂਰ ਆ ਜਿਹੜਾ ਉਹ ਸਾਂਭਦਾ ਹੈ। ਕੰਨਾਂ ਦੇ ਵਿੱਚ ਹੈੱਡਫੋਨ, ਮੋਬਾਇਲ ਫੋਨ ਦੇ ਗਾਣੇ ਲਾ ਕੇ ਕਿਵੇਂ ਮਸਤੀ ਨਾਲ, ਕਿਵੇਂ ਸੰਜੀਦਗੀ ਨਾਲ, ਕਿਵੇਂ ਮੁਸ਼ੱਕਤ ਨਾਲ ਦਿਨ ਰਾਤ ਆਪਣੇ ਕੰਮ ਨੂੰ ਅੰਜਾਮ ਦਿੰਦਾ ਹੈ। ਤੇ ਇਹਨਾਂ ਲੋਕਾਂ ਨਾਲ ਪੰਜਾਬੀਆਂ ਨੂੰ ਕਦੇ ਨਫ਼ਰਤ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਣੀ ਮਿਹਨਤ ਨਾਲ, ਆਪਣੀ ਇਮਾਨਦਾਰੀ ਨਾਲ ਇਹ ਲੋਕ ਅੱਗੇ ਆਏ ਨੇ ਤੇ ਆ ਰਹੇ ਨੇ। ਪਰੰਤੂ ਜਿਹੜੇ ਹਿੰਸਕ ਨੇ, ਜਿਹੜੇ ਮਾਹੌਲ ਖਰਾਬ ਕਰਦੇ ਨੇ, ਉਹਨਾਂ ਲਈ ਪੰਜਾਬੀਆਂ ਦੇ ਦਿਲਾਂ ਵਿੱਚ ਜ਼ਰੂਰ ਟਕਰਾਅ ਵਾਲੀ ਸਥਿਤੀ ਬਣ ਜਾਂਦੀ ਹੈ। ਆਓ ਮਿਹਨਤ ਕਰਨ ਵਾਲੇ ਲੋਕਾਂ ਦੀ ਕਦਰ ਜ਼ਰੂਰ ਕਰਨੀ ਚਾਹੀਦੀ ਹੈ। ਤੇ ਪਿੰਡ ਬੰਬ ਦਾ ਇਹ ਪ੍ਰਵਾਸੀ ਮਜ਼ਦੂਰ ਹੈ ਜਿਹੜਾ, ਇਹਨੂੰ ਤੁਸੀਂ ਦੇਖੋ ਕਿ ਇਹ ਕੁਦਰਤ ਨੂੰ ਵੀ, ਪਰਮਾਤਮਾ ਨੂੰ ਵੀ ਕਹਿੰਦਾ ਕਿ ਨਹੀਂ ਕੁਝ ਕਰਨਾ ਚਾਹੀਦਾ, ਤੇ ਕਿਵੇਂ ਮਿਹਨਤ ਮੁਸ਼ੱਕਤ ਨਾਲ ਇਸ ਵੇਲੇ ਆਪਣੇ ਮਾਲਕ ਦੇ ਦਿਲ ਵਿੱਚ ਥਾਂ ਬਣਾਈ ਬੈਠਾ ਹੈ। ਤੇ Awaaz E Khalak ਰਾਹੀਂ ਅਸੀਂ ਤੁਹਾਨੂੰ ਸਾਰਾ ਕੁਝ ਇਹ ਪੇਸ਼ ਕਰਨ ਦਾ ਯਤਨ। ਦੇਖਦੇ ਰਹੋ ਸਾਡਾ ਚੈਨਲ Awaaz E Khalak, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।